ਜਿਹਾ ਇੰਨਾ ਜ਼ਿਆਦਾ ਫਿੱਟ ਨਹੀਂ ਸੀ, ਤਾਂ ਮੈਨੂੰ ਲੱਗਿਆ ਵੀ ਮੈਂ ਜੇ ਇਲੈਕਸ਼ਨ ਤਾਂ ਆਉਂਦੇ ਰਹਿੰਦੇ ਨੇ, ਕੋਈ ਗੱਲ ਕਰੇ ਫੇਰ ਵੇਖ ਲਾਂਗੇ, ਪਰੰਤੂ ਪਹਿਲਾਂ ਅਹ, ਘਰੇਲੂ ਪੋਜੀਸ਼ਨ ਨੂੰ ਮਜ਼ਬੂਤ ਕਰਨਾ ਥੋੜ੍ਹਾ ਜ਼ਿਆਦਾ।
ਬਾਪੂ ਕਹੋਗੇ ਕਿ ਗੁਰੂ ਘਰ ਅੱਜ ਆਏ ਹੋ, ਕਿੰਨਾ ਕੁ ਵਧੀਆ ਲੱਗਾ?
ਅੱਜ ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ। ਜਦੋਂ ਦਾ ਬੱਚੇ ਦਾ ਬਰਥ ਹੋਇਆ, ਉਦੋਂ ਤਮੰਨਾ ਸੀ ਵੀ ਕਦੋਂ ਵੀ ਥੋੜ੍ਹਾ ਟਾਈਮ ਲੱਗੇ ਤਾਂ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਆਈਏ, ਤਾਂ ਉਸੇ ਤਮੰਨਾ ਨੂੰ ਅੱਜ ਪੂਰੀ ਕਰਨ ਲਈ ਗੁਰੂ ਦੇ ਘਰ ਪਹੁੰਚੇ ਹਾਂ।
ਬਾਪੂ ਜੀ, ਸੁਰਜੀਤ ਪਾਤਰ ਹੋਣਾ ਦੀ ਅੱਜ ਮੌਤ ਹੋ ਗਈ ਆ, ਤਾਂ ਤੁਸੀਂ ਕਿਵੇਂ ਵੇਖਦੇ ਹੋ? ਸੁਰਜੀਤ ਪਾਤਰ ਜੀ ਦੀ ਅੱਜ ਮੌਤ ਕਹਿੰਦੇ ਹੋ ਗਈ ਆ, ਤਾਂ ਤੁਸੀਂ ਕਿਵੇਂ ਦੇਖਦੇ ਹੋ? ਲੋਕ ਸਭਾ ਚੁਣਾਵ ਵੀ ਆ ਗਏ ਉੱਤੋਂ।
ਬਹੁਤ ਮਾੜੀ ਗੱਲ ਹੋਈ, ਮੈਂ ਤਾਂ ਉਹਨਾਂ ਨੂੰ ਬਹੁਤ ਪੜ੍ਹਿਆ ਹੈ।
ਅਹ ਬਾਪੂ ਜੀ, ਲੋਕ ਸਭਾ ਚੋਣ ਆ ਗਏ, ਤੁਸੀਂ ਕਿਉਂ ਨਹੀਂ ਲੋਕ ਅਹ ਜੋ ਕਿਉਂਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜੇ ਸਪੋਰਟਰ ਵੀ ਹੈਗੇ, ਫੈਨ ਹੈਗੇ, ਉਹ ਚਾਹੁੰਦੇ ਸੀ ਕਿ ਤੁਸੀਂ ਚੋਣ ਲੜੋ, ਤਾਂ ਤੁਸੀਂ ਚੋਣ ਕਿਉਂ ਨਹੀਂ ਲੜੀ?
ਬੇਟਾ, ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਅਹ, ਤੇ ਹੋਰ, ਪਰੰਤੂ ਮੈਂ ਮੇਰੀ ਘਰੇਲੂ ਪੋਜੀਸ਼ਨ ਇਸ ਸਮੇਂ ਬੱਚਾ ਨਿਆਣਾ ਸੀ, ਕੁਛ ਮੇਰਾ ਜਿਹੜਾ ਆਪਣਾ ਘਰ ਦਾ ਸਿਸਟਮ ਹੈ, ਸਿੱਧੂ ਦੇ ਮਿਊਜ਼ਿਕ ਦਾ ਕੰਮ ਹੈ, ਸਾਰੇ ਖਿਲਰਿਆ ਪਿੱਲਰ, ਤਾਂ ਮੈਨੂੰ ਥੋੜ੍ਹਾ ਜਿਹਾ ਅਹ, ਪਰਿਵਾਰ ਨੂੰ, ਸਾਡੇ ਆਪਦੇ ਨਿੱਜੀ ਕਾਰੋਬਾਰ ਨੂੰ ਸਮਾਂ ਦੇਣ ਦੀ ਲੋੜ ਸੀ। ਉਹਦਾ ਕਰਕੇ ਇੱਕ ਮੈਂ ਫਿਜ਼ੀਕਲੀ ਥੋੜ੍ਹਾ ਜਿਹਾ ਇੰਨਾ ਜ਼ਿਆਦਾ ਫਿੱਟ ਨਹੀਂ ਸੀ, ਤਾਂ ਮੈਨੂੰ ਲੱਗਿਆ ਵੀ ਮੈਂ ਜੇ ਇਲੈਕਸ਼ਨ ਤਾਂ ਆਉਂਦੇ ਰਹਿੰਦੇ ਨੇ, ਕੋਈ ਗੱਲ ਕਰੇ ਫੇਰ ਵੇਖ ਲਾਂਗੇ, ਪਰੰਤੂ ਪਹਿਲਾਂ ਅਹ, ਘਰੇਲੂ ਪੋਜੀਸ਼ਨ ਨੂੰ ਮਜ਼ਬੂਤ ਕਰਨਾ ਥੋੜ੍ਹਾ ਜ਼ਿਆਦਾ।
ਬਾਪੂ ਜੀ, ਰਾਜਾ ਵੜਿੰਗ ਦੇ ਨਾਲ ਤੁਹਾਡਾ ਕਾਫੀ ਅਹ, ਪਿਆਰ ਆ ਤੇ ਲੁਧਿਆਣੇ ਤੋਂ ਚੋਣ ਲੜ ਰਹੇ ਨੇ, ਤੁਸੀਂ ਉਹਨਾਂ ਦੀ ਸਪੋਰਟ ਜਾਂ ਕੋਈ ਰੈਲੀ ਵਗੈਰਾ ਚ ਨਾਲ ਉਹਨਾਂ ਦੇ ਸ਼ਿਰਕਤ ਕਰੋਗੇ?
ਬਿਲਕੁਲ ਕਰਾਂਗੇ ਜੀ, ਜਿੰਨਾ ਕੁ ਸਮਾਂ ਲੱਗੂਗਾ ਜ਼ਰੂਰ। ਆਪਦੀ ਹਾਂ, ਸਾਰਿਆਂ ਨਾਲ ਹੀ ਹੈ ਆਪਣੇ, ਚਾਹੇ ਚੰਨੀ ਸਾਹਿਬ ਹੋਣ, ਬਾਈ ਵੜਿੰਗ ਹੋਣ ਜਾਂ ਦੂਜੇ ਹੋਣ, ਪਾਰਟੀ ਨਾਲ ਸਾਰਿਆਂ ਨਾਲ ਹੀ ਵਧੀਆ।
ਅੱਜ ਨਿਕਲ ਬਾਪੂ ਲੱਗ ਰਹੇ ਸੀ ਤੋਂ ਲੈ ਕੇ ਮੱਥਾ ਟੇਕਣ ਪਹੁੰਚੇ ਸੀ।
ਬਸ ਇਹੀ ਮਹਾਰਾਜ ਦਾ ਆਸ਼ੀਰਵਾਦ ਲੈਣਾ ਸੀ ਅੱਗੇ, ਔਰ ਇੱਥੋਂ ਤਾਂ ਜ਼ਿੰਦਗੀ ਸ਼ੁਰੂ ਗੁਰੂ ਦੇ ਦਰ ਤੋਂ ਹੀ ਹੁੰਦੀ ਹੈ, ਤਾਂ ਇਹਦਾ ਤਾਂ ਬਹੁਤ ਵੱਡਾ ਮਹੱਤਵ ਹੈ। ਕਾਫੀ ਚਿਰ ਦਾ ਸੋਚ ਰਿਹਾ ਸੀਗਾ ਵੀ ਆਸ਼ੀਰਵਾਦ ਲੈ ਕੇ ਆਈਏ, ਪਰੰਤੂ ਅੱਜ ਸਮਾਂ ਮਿਲਿਆ।
ਮਹਾਰਾਜ ਕਿਰਪਾ ਕਰਨ।
ਬਾਪੂ ਜੀ, ਹਲੇ ਤੱਕ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ, ਤਾਂ ਕੀ ਮੰਗ ਕਰਦੇ ਆ ਗੁਰੂ ਦੇ ਦਰ ਤੇ? ਇੱਥੇ ਸਿੱਧੂ ਬਾਈ ਵੀ ਇੱਕ ਟਾਈਮ ਜੋ ਨਾਲ ਆਏ ਸੀਗੇ, ਜਦੋਂ ਅਕਾਲ ਤਖਤ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਰਹੇ ਸੀਗੇ, ਤਾਂ ਉਸ ਵੇਲੇ ਵੀ ਸਿੱਧੂ ਬਾਈ ਨਾਲ ਸੀ। ਤਾਂ ਅੱਜ ਤੁਸੀਂ ਜਿੱਦਾਂ ਆਏ ਹੋ, ਛੋਟੇ ਨਿੱਕੇ ਸਿੱਧੂ ਨਾਲ ਆਏ ਹੋ, ਤਾਂ ਅੱਜ ਮਨ 'ਚ ਕੀ ਹੈ, ਕੀ ਮੰਗ- ਅਹ ਜੋ ਅਹ ਕੇਂਦਰ ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਕਿਉਂਕਿ ਅਜੇ ਤੱਕ ਇਨਸਾਫ ਕੋਈ ਨਹੀਂ ਮਿਲਿਆ?
ਤੇ ਇਨਸਾਫ ਦਾ ਤਾਂ ਤੁਸੀਂ ਜਿੱਥੇ ਤੱਕ ਸਟੇਟ ਦੀ ਗਵਰਨਮੈਂਟ ਆ, ਲਾ ਐਂਡ ਆਰਡਰ ਦੀ ਜਿਹੜੀ ਹਾਲਤ ਆ ਬਹੁਤ ਜ਼ਿਆਦਾ ਮਾੜੀ ਹੈ। ਦੇਖੋ, ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਵੀ ਸਰਕਾਰ ਨੇ ਪੇਸ਼ ਕਰਤਾ ਵੀ ਸਾਡੀ ਗਲਤੀ ਦੇ ਨਾਲ ਸਿੱਧੂ ਦੀ ਮੌਤ ਹੋਈ ਹੈ, ਕਿਉਂਕਿ ਜੇ ਅਸੀਂ ਦੀ ਸਿਕਿਉਰਿਟੀ ਵਿਡਰਾ ਕੀਤੀ ਤਾਂ ਚੌਵੀ ਆਵਰ ਦੇ ਵਿੱਚ ਉਹਦੀ ਜਿਹੜਾ ਉਹਦਾ ਕਤਲ ਕਰ ਦਿੱਤਾ ਗਿਆ, ਜਦ ਕਿ ਉਸ ਤੋਂ ਪਹਿਲਾਂ ਅਸੀਂ ਪੰਦਰਾਂ ਦਿਨ ਘਰੇ ਬਿਨਾਂ ਗਨਮੈਨ ਤੋਂ ਸੀ। ਸਾਨੂੰ ਕਿਸੇ ਨੇ ਨਹੀਂ ਮਾਰਿਆ, ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਵੀ ਸਾਡੇ ਕੋਲ ਗਨਮੈਨ ਇੱਕ ਆਇਆ ਹੈਗੇ ਜਾਂ ਨਹੀਂ ਹੈਗੇ। ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਹੈ। ਔਰ ਮੈਂ ਤਿੰਨੇ ਅਹ, ਜਿਹੜੇ ਅਫਸਰ ਸਾਹਿਬਾਨ ਦੇ ਵਿੱਚ ਆਉਂਦੇ ਸੀਗੇ, ਬਲਤੇਜ ਪੰਨੂ ਹੋ ਗਏ ਮੀਡੀਆ ਸਲਾਹਕਾਰ, ਅਹ ਮੈਡਮ ਉਸ਼ੀ ਹੋ ਗਈ ਜਾਂ ਇੱਕ ਸਰ ਬੜਵਾ ਸਰ ਹੈ ਸਰ, ਇਹਨਾਂ ਨੇ ਸਾਰਿਆਂ ਦੇ ਅਹ, ਇਸ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਸਿਕਿਉਰਿਟੀ ਵਿਡਰਾ ਕਰਕੇ ਉਹਨੂੰ ਕੀਤਾ ਸੀ ਵੀ ਇਹਦਾ ਕੋਈ ਨੁਕਸਾਨ ਹੋ ਜਾਵੇ। ਔਰ ਅਹ, ਮੈਂ ਸੀਐਮ ਸਾਹਿਬ ਨੂੰ ਇਸ ਰਿਗਾਰਡਿੰਗ ਮਿਲ ਵੀ ਚੁੱਕਿਆ ਵੀ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ, ਨਹੀਂ ਕਰ ਰਹੇ। ਤੁਹਾਡੇ ਸਾਹਮਣੇ ਲਾਰੈਂਸ ਦੀ ਵੀਡੀਓ ਹੈ, ਸਵਾ ਸਾਲ ਹੋ ਗਿਆ, ਤਾਂ ਇਹਨਾਂ ਦੀ ਕਸਟਡੀ ਦੇ ਵਿੱਚ ਮਤਲਬ ਮੁਲਜ਼ਮ ਹੈ, ਸੱਤ ਤੇ ਅੱਠ ਤਰੀਕ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਰਹਿੰਦਾ ਹੈ, ਤਾਂ ਵੀਡੀਓ ਬਣ ਜਾਂਦੀ ਹੈ, ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ। ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਉਹਦੇ ਤੇ, ਮਾਨਯੋਗ ਕੋਰਟ ਨੇ ਵੀ ਇਹ ਅਹ, ਗੈਰ ਕਾਨੂੰਨੀ ਹੈ, ਇਹਦਾ ਯੂਥ ਉੱਤੇ ਮਾੜਾ ਅਸਰ ਪੈ ਰਿਹਾ ਹੈ। ਪਰ ਫਿਰ ਵੀ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਹਾਲੇ ਤੱਕ ਵੀ ਲਾਰੇ ਤੇ ਲਾਰਾ ਲਾਈ ਜਾਂਦੇ। ਮੈਨੂੰ ਤਾਂ ਇਹ ਲੱਗਦਾ ਵੀ ਇਸ ਇਹ ਇੱਕ ਨਕਸ਼ ਨੈਕਸਸ ਹੈ, ਇਹਦੇ ਦੇ ਨਾਲ ਪੋਲੀਟੀਸ਼ੀਅਨ ਜਿਹੜੇ ਇਹ ਔਰ ਗੈਂਗਸਟਰ ਇਹ ਰਲੇ ਹੋਏ ਨੇ, ਗੈਂਗਸਟਰ ਕੇਵਲ ਵਰਤੇ ਜਾ ਰਹੇ ਨੇ, ਦਿਮਾਗ ਸਾਰਾ ਇਹਨਾਂ ਲੋਕਾਂ ਦਾ।
ਬਲਕੌਰ ਜੀ, ਅੱਜ ਅ, ਗੁਰੂ ਰਾਮਦਾਸ ਪਾਤਸ਼ਾਹ ਅੱਗੇ ਝੋਲੀ ਭਰ ਕੇ ਨਿਕਲੇ ਹੋ, ਇੱਥੇ ਕੋਈ ਖਾਲੀ ਨਹੀਂ ਮੁੜਦਾ। ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੂਸੇਵਾਲੇ ਨੂੰ ਤੇ ਦੂਜਾ ਛੋਟੇ ਬੱਚੇ ਦੀ ਸਿਹਤ ਆਪੀ?
ਬੇਟਾ, ਅਰਦਾਸਾਂ ਤਾਂ ਮੈਂ ਮੈਂ ਤਾਂ ਕਰ ਹੀ ਰਿਹਾ ਸੀ, ਪਰੰਤੂ ਇਸ ਮਾਮਲੇ ਦੇ ਵਿੱਚ ਤੁਸੀਂ ਸਾਰਿਆਂ ਨੇ, ਸਾਰੇ ਵਿਸ਼ਵ ਭਰ ਦੀ ਸਾਡੀ ਕਮਿਊਨਿਟੀ ਨੇ, ਗੋਰੇ ਕਾਲਿਆਂ ਨੇ, ਸਭ ਦੀ ਅਰਦਾਸ ਨੇ, ਤਾਂ ਮਹਾਰਾਜ ਰਾਮਦਾਸ ਜੀ ਨੇ ਪ੍ਰਵਾਨ ਕੀਤਾ ਉਸ ਨੂੰ, ਆਪਣੇ ਤੇ ਮਿਹਰ ਕੀਤੀ, ਆਪਾਂ ਨੂੰ ਦੁਬਾਰਾ ਫਿਰ ਵਸਦਿਆਂ ਦੇ ਵਿੱਚ ਕੀਤਾ। ਤਾਂ ਮੈਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਅਦਾ ਕਰਨ ਲਈ ਅੱਗੇ ਇਹ ਦਰ ਤੇ ਪਹੁੰਚੇ ਸੀ। ਮਹਾਰਾਜ ਕਬੂਲ ਕਰਨ।
ਬਾਪੂ ਜੀ, ਗੀਤ ਕਿੰਨੇ ਕੁ ਸੁਣਦੇ ਹੋ ਮੂਸੇਵਾਲੇ ਦੇ? ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਗਾਣੇ।
ਬੇਟਾ, ਮੈਂ ਐਕਚੁਅਲੀ ਜੇ ਜੇ ਮੈਂ ਸੱਚ ਬੋਲਾਂ ਨਾ, ਧਰਮ ਦੀ ਧਰਤੀ ਤੇ ਖੜਾ ਹਾਂ। ਮੈਂ ਹੁਣ ਉਹਦੇ ਗੀਤ ਸੁਣਦਾ, ਮੈਂ ਇਮੋਸ਼ਨਲ ਹੋ ਜਾਂਦਾ। ਮੈਂ ਹੁਣ ਮੈਂ ਬਹੁਤ ਘੱਟ ਸੁਣਦਾ, ਕਿਉਂਕਿ ਜਦੋਂ ਉਹਦੀ ਆਵਾਜ਼ ਕਿਤੋਂ ਕੰਨੀ ਪੈਂਦੀ ਹੈ ਤਾਂ ਮੇਰਾ ਮਤਲਬ ਗਲਾ ਭਰ ਆਉਂਦਾ। ਮੈਂ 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 ਉਹਨੂੰ ਬਹੁਤਾ ਚਿਰ ਸੁਣ ਨਹੀਂ ਸਕਦਾ। ਮੈਂ ਤਾਂ ਹੁਣ YouTube ਵੀ ਬਹੁਤ ਘੱਟ ਵੇਖਣ ਲੱਗ ਗਿਆ, ਕਿਉਂਕਿ ਜਦੋਂ ਮੈਂ ਦੇਖਦਾ ਕਿਤੇ ਨਾ ਕਿਤੇ ਰੀਲਾਂ ਸਾਹਮਣੇ ਆਉਂਦੀਆਂ, ਕਿਤੇ ਹੋਰ ਇਲੈਕਸ਼ਨ ਦਾ ਸਪੀਚ ਕਰੀ ਜਾਂਦਾ, ਕਿਤੇ ਕੁਛ ਕਰੀ ਜਾਂਦਾ, ਇੱਕ ਬਾਪ ਹੋਣ ਦੇ ਨਾਤੇ ਮੈਂ ਕਈ ਵਾਰੀ ਦਬ ਜਾਂਦਾ, ਤਾਂ ਫਿਰ ਮੈਂ ਥੋੜਾ ਜਿਹਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਉਹਨੂੰ ਨਾ ਸੁਣਾਂ, ਤਾਂ ਫਿਰ ਮੈਂ ਜ਼ਿਆਦਾ ਵਧੀਆ ਢੰਗ ਨਾਲ ਰਹਿ ਲੈਂਦਾ। ਜੇ ਮੈਂ ਸੁਣਦਾ ਰਵਾਂ ਤਾਂ ਉਹ ਵੀ ਇਸ ਥੋੜਾ ਚਲੋ ਦਿਮਾਗ ਤੇ ਅਸਰ।
ਨਿੱਕਾ ਵੀਰ ਗਾਣੇ ਸੁਣਦਾ ਹੈ ਵੱਡੇ ਭਰਾ ਦੇ ਆਪਣੇ? ਛੋਟੇ ਵੀਰ ਨੂੰ?
ਹਾਲੇ ਛੋਟਾ ਹੈ, ਹਾਲੇ ਛੋਟਾ ਹੈ, ਹਨਾ? ਮਾਲਕ ਕਿਰਪਾ ਕਰਨਗੇ, ਸ਼ਾਇਦ ਉਹਦੇ ਵਾਲਾ ਰਸਤਾ ਹੀ ਅਪਣਾ ਲਵੇ ਜਾਂ ਕਿੱਦਾਂ ਮਹਾਰਾਜ ਗੁਰੂ ਮਹਾਰਾਜ ਰਾਮਦਾਸ ਜੀ ਕਿਰਪਾ ਕਰਨਗੇ ਇਸੇ ਰਸਤੇ।
ਬਲਕੌਰ ਜੀ, ਇੱਕ ਅ, ਗੱਲ ਕਰੀਏ ਤਾਂ ਜਦੋਂ ਰਾਜਨੀਤੀ ਸੀਗੀ, ਦੋ ਹਜ਼ਾਰ ਬਾਈ ਦੇ ਚੋਣਾਂ ਸੀਗੀਆਂ, ਮੂਸੇਵਾਲੇ ਨੇ ਚੋਣ ਲੜੀ, ਹਰ ਜਗ੍ਹਾ ਜਾ ਕੇ ਸਪੀਚ ਕੀਤੀ, ਪ੍ਰਚਾਰ ਕੀਤਾ। ਹੁਣ ਫਿਰ ਚੋਣਾਂ ਨੇ, ਕਿਤੇ ਨਾ ਕਿਤੇ ਸਮਾਂ ਯਾਦ ਆਉਂਦਾ ਹੈ ਕਿ ਚਿੱਟਾ ਕੁੜਤਾ ਪਜਾਮਾ ਪਾ ਕੇ ਜਦੋਂ ਘਰੋਂ ਨਿਕਲਦਾ ਸੀ।
ਬਿਲਕੁਲ ਦੇਖੋ ਤੁਸੀਂ, ਅੱਜ ਮੈਂ ਬੈਗ ਪਾਈ ਖੜਾ ਸਾਰਾ, ਐਸੇ ਤਰੀਕੇ ਨਾਲ ਹੀ ਬਸ ਇੱਕ ਅਹ, ਉਹ ਵਿਚਰਦਾ ਸੀਗਾ। ਪਰ ਉਹ ਰਾਜਨੀਤੀ ਬਾਰੇ ਬੜਾ ਵੱਡਾ ਕਨਸੈਪਟ ਲੈ ਕੇ ਚੱਲਿਆ ਸੀਗਾ, ਕਿਉਂਕਿ ਆਮ ਤੌਰ ਤੇ ਲੀਡਰਾਂ ਦੇ ਉੱਤੇ ਨਾ ਪੈਸਾ ਕਮਾਉਣ ਦੇ, ਧੋਖਾਧੜੀਆਂ ਦੇ ਇਲਜ਼ਾਮ ਲੱਗਦੇ ਕਿ ਸਮਾਜ ਦੇ ਵਿੱਚ ਲੀਡਰਾਂ ਦੀ ਇੱਜ਼ਤ ਹੀ ਨਹੀਂ ਰਹੀ, ਇਹਦਾ ਕਰਕੇ ਪੈਸਾ ਜਾਣੀ ਕਿਤੇ ਨਾ ਕਿਤੇ ਇਨਵੋਲਵ ਹੈ। ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਣ ਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲ ਹੈਗਾ, ਹਨਾ, ਮੈਂ ਬ- ਬਹੁਤ ਅੱਛੀ ਅਰਨਿੰਗ ਕਰ ਰਿਹਾ ਹਾਂ, ਤਾਂ ਜੇ ਮੈਂ ਜਾਵਾਂ ਤਾਂ ਇਹਦੇ ਚੋਂ ਪੰਜਾਹ ਪਰਸੈਂਟ ਕੱਢ ਕੇ ਮੈਂ ਰਾਜਨੀਤੀ ਦੇ ਅਰਥ ਬਦਲ ਗਏ। ਸ਼ਾਇਦ ਜੇ ਪੰਜ ਚਾਰ ਸਾਲ ਰਹਿੰਦਾ ਤਾਂ ਤੁਹਾਨੂੰ ਇਹ ਚੀਜ਼ਾਂ ਸਾਹਮਣੇ ਹੋਣੀਆਂ ਸੀਗੀਆਂ। ਬਹੁਤ ਵੱਡਾ ਮਿਸ਼ਨ ਲੈ ਕੇ ਚੱਲਿਆ ਸੀ ਉਹ, ਪਰੰਤੂ ਤਾਂ
ਪਿੱਛੇ ਜਿਹੇ ਖਬਰ ਆਈ ਕਿ ਗੋਲਡੀ ਬਰਾੜ ਦੀ ਜਿਹੜੀ ਮੌਤ ਹੋ ਚੁੱਕੀ ਹੈ, ਉਸ ਤੋਂ ਬਾਅਦ ਨਾਲ ਹੀ ਕਹਿਤਾ ਕਿ ਨਹੀਂ।
ਬੇਟਾ ਕਈ ਵਾਰੀ ਆ ਗਈ ਤਾਂ ਇਲੈਕਸ਼ਨ ਤੋਂ ਪਹਿਲਾਂ ਗੁਜਰਾਤ ਇਲੈਕਸ਼ਨ ਸੀ, ਉਦੋਂ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ, ਤਾਂ ਇਹਨਾਂ ਗੱਲਾਂ 'ਚ ਕੁਛ ਸੱਚਾਈ ਨਹੀਂ।
ਬਾਪੂ ਜੀ, ਪਾਰਟੀ ਵੀ ਉਹੀ ਆ, ਸਮਾਂ ਵੀ ਉਹੀ, ਕਿਉਂਕਿ ਪਹਿਲਾਂ ਦੋ ਹਜ਼ਾਰ ਬਾਈ ਚ ਜਿਸ ਤਰੀਕੇ ਨਾਲ ਬਾਈ ਜੀ ਲੜਦੇ ਸੀਗੇ ਇਲੈਕਸ਼ਨ ਜਾਂ ਮਤਲਬ ਪ੍ਰਚਾਰ ਕਰਦੇ ਸੀਗੇ, ਤਾਂ ਅਹ, ਜੇ ਕਹਿ ਲਈਏ ਕਿ ਰਾਜਨੀਤੀ ਲੈ- ਨੇਤਾ ਵੀ ਜਿਹੜੇ ਸੀ ਉਹ ਵੀ ਸੀਗੇ, ਤੇ ਅੱਜ ਉਹ ਸਮਾਂ ਕਿੰਨਾ ਕੁ ਯਾਦ ਆਉਂਦਾ ਜਦੋਂ ਵੇਖਦੇ ਹੋ, ਖਬਰਾਂ ਵੀ ਵੇਖਦੇ?